ਚੰਡੀਗੜ੍ਹ ਨਗਰ ਨਿਗਮ ਦੇ ਮੇਅਰ ਕੁਲਦੀਪ ਕੁਮਾਰ ਦੇ ਵੱਲੋਂ ਚੋਣਾਂ ਦੌਰਾਨ ਚੰਡੀਗੜ੍ਹ ਦੇ ਵਿੱਚ ਪਾਣੀ ਦੀ ਸੁਵਿਧਾ ਨੂੰ ਹੋਰ ਵੀ ਉੱਚੇ ਪੱਧਰ ਤੇ ਲੈ ਕੇ ਜਾਣ ਦੀ ਗੱਲ ਕੀਤੀ ਗਈ ਸੀ, ਪਰੰਤੂ ਹੁਣ ਚੰਡੀਗੜ੍ਹ ਨਗਰ ਨਿਗਮ ਦੇ ਵੱਲੋਂ ਪਾਣੀ ਦੇ ਰੇਟ ਵਧਾਏ ਗਏ ਨੇ, ਜਿਸ ਦਾ ਕਿ ਵਿਰੋਧ ਚੰਡੀਗੜ੍ਹ ਦੇ ਵਿੱਚ ਗੱਠਜੋੜ ਦੇ ਵੱਲੋਂ ਕੀਤਾ ਗਿਆ। ਤਾਂ ਉੱਥੇ ਹੀ ਨਗਰ ਨਿਗਮ ਦੇ ਵੱਲੋਂ ਮੀਟਿੰਗ ਕੀਤੀ ਗਈ ਹੈ ਤੇ ਇਹ ਮਾਮਲਾ ਹੁਣ ਰਾਜਪਾਲ ਬਨਵਾਰੀ ਲਾਲ ਦੇ ਕੋਲ ਪਹੁੰਚਾਉਣ ਦੀ ਗੱਲ ਵੀ ਕੀਤੀ ਗਈ ਹੈ, ਪਰੰਤੂ ਇਹ ਮਾਮਲਾ ਹੱਲ ਹੁੰਦਾ ਨਜ਼ਰ ਨਹੀਂ ਆ ਰਿਹਾ ਹੈ।
ਮਿਊਨਿਸਪਲ ਕਾਰਪੋਰੇਸ਼ਨ ਦੀ ਅਗਰ ਗੱਲ ਕੀਤੀ ਜਾਵੇ ਤੇ ਇੱਕ ਵਾਰ ਫਿਰ ਤੋਂ ਸੁਰਖੀਆਂ ਦੇ ਵਿੱਚ ਚੰਡੀਗੜ੍ਹ ਮਿਊਨਿਸਪਲ ਕਾਰਪੋਰੇਸ਼ਨ ਹੈ। ਕਿ ਉਹਦਾ ਕਾਰਨ ਕੀ ਹੈ? ਚੰਡੀਗੜ੍ਹ ਮਿਊਨਿਸਪਲ ਕਾਰਪੋਰੇਸ਼ਨ ਦੇ ਵਿੱਚ ਜਦੋਂ ਆਮ ਆਦਮੀ ਪਾਰਟੀ ਦੇ ਮੇਅਰ ਜਦੋਂ ਉੱਥੇ ਪਹੁੰਚ ਆਏ ਸਨ ਤੇ ਉਹਨਾਂ ਨੇ ਪਹਿਲੀ ਹਾਊਸ ਦੀ ਜਦੋਂ ਮੀਟਿੰਗ ਲਿੱਤੀ ਸੀ, ਉਹਦੇ ਵਿੱਚ ਇੱਕ ਫਰਮਾਨ ਜਾਰੀ ਕੀਤਾ ਸੀਗਾ ਕਿ ਹੁਣ ਚੰਡੀਗੜ੍ਹ ਦੇ ਲੋਕਾਂ ਨੂੰ ਫ੍ਰੀ ਪਾਣੀ ਦੇਣਾ ਹੈ, ਜਿਹਦੇ ਚੱਲਦੇ ਜਿਹੜਾ ਹੈ ਕਾਫੀ ਵਿਵਾਦ ਵੀ ਹੋਇਆ। ਪੂਰਾ ਮਸਲਾ ਜਿਹੜਾ ਹੈ ਪੰਜਾਬ ਦੇ ਰਾਜਪਾਲ ਸ਼੍ਰੀ ਬਨਵਾਰੀ ਲਾਲ ਪੁਰੋਹਿਤ ਕੋਲ ਜਿਹੜਾ ਹੈ ਪਹੁੰਚਦਾ ਹੈ। ਹਾਲਾਂਕਿ ਕਾਫੀ ਸੁਰਖੀਆਂ ਦੇ ਵਿੱਚ ਚੰਡੀਗੜ੍ਹ ਪਾਣੀ ਦਾ ਮਸਲਾ ਜਿਹੜਾ ਹੈ ਰਿਹਾ, ਮਗਰ ਅਗਰ ਅੱਜ ਦੀ ਗੱਲ ਕੀਤੀ ਜਾਵੇ ਤੇ ਅੱਜ ਤੋਂ ਜਿਹੜੇ ਨੇ ਪਾਣੀ ਦੀ ਜਿਹੜੇ ਨੇ ਰੇਟ ਦੇ ਜਿਹੜੇ ਦਰ ਨੇ, ਉਹਨਾਂ ਨੂੰ ਵਧਾ ਦਿੱਤਾ ਗਿਆ ਹੈ। 5% ਦੀ ਜਿਹੜੀ ਹੈ ਵਧੋਤਰੀ ਉਹਦੇ ਵਿੱਚ ਕੀਤੀ ਗਈ ਹੈ ਤੇ ਫਿਰ ਜਿਹੜਾ ਹੈ ਸੁਰਖੀਆਂ ਦੇ ਵਿੱਚ ਜਿਹੜਾ ਹੈ ਚੰਡੀਗੜ੍ਹ ਮਿਊਨਿਸਪਲ ਕਾਰਪੋਰੇਸ਼ਨ ਜਿਹੜਾ ਹੈ ਦੇਖਣ ਨੂੰ ਮਿਲ ਰਿਹਾ ਹੈ। ਤੇ ਨਾਲ ਹੀ ਜਿਹੜਾ ਹੈ ਅਗਰ ਚੰਡੀਗੜ੍ਹ ਮਿਊਨਿਸਪਲ ਕਾਰਪੋਰੇਸ਼ਨ ਦੇ ਜਿਹੜੇ ਮੇਅਰ ਹੈ ਉਹਨਾਂ ਦੀ ਗੱਲ ਕੀਤੀ ਜਾਵੇ, ਉਹਨਾਂ ਨੇ ਗ੍ਰਹਿ ਮੰਤਰਾਲੇ ਨੂੰ ਵੀ ਜਿਹੜਾ ਹੈ ਇੱਕ ਮੰਗ ਪੱਤਰ ਜਿਹੜਾ ਹੈ ਲਿਖਿਆ ਕਿ ਜਿਹੜੇ ਰੇਟ ਹੈ, ਜਿਹੜਾ ਨਵਾਂ ਦਰ ਜਿਹੜੀ ਸ਼ੁਰੂ ਕੀਤੀ ਜਾ ਰਹੀ ਹੈ, ਇਹਦੇ ਤੇ ਜਿਹੜਾ ਹੈ ਇਹਨੂੰ ਜਿਹੜਾ ਹੈ ਨਾ ਸ਼ੁਰੂ ਕੀਤਾ ਜਾਵੇ, ਪੁਰਾਣੇ ਰੇਟ ਹੀ ਰੱਖੇ ਜਾਣ। ਕਿਉਂਕਿ ਅਗਰ ਪੁਰਾਣੇ ਰੇਟਾਂ ਦੀ ਗੱਲ ਕੀਤੀ ਜਾਵੇ, ਕੋਈ ਅਗਰ 16 ਤੋਂ 17 ਲੀਟਰ ਅਗਰ ਪਾਣੀ ਯੂਜ਼ ਕਰਦਾ ਸਨ ਤੇ ਉਹਨੂੰ 3 ਰੁਪਏ ਕੁਝ ਪੈਸੇ ਜਿਹੜੇ ਨੇ ਭਰਨੇ ਹੁੰਦੇ ਸੀਗੇ, ਕਿ ਹੁਣ ਅਗਰ 5% ਜਿਸ ਤਰ੍ਹਾਂ ਉਸ ਤੇ ਵਧੋਤਰੀ ਹੋ ਗਈ ਹੈ ਤੇ 5 ਰੁਪਏ ਕੁਝ ਪੈਸੇ ਜਿਹੜਾ ਹੈ ਹੁਣ ਉਹਨੂੰ ਰੇਟ ਜਿਹੜਾ ਹੈ ਦੇਣਾ ਹੋਊਗਾ। ਤੇ ਕਿਤੇ ਨਾ ਕਿਤੇ ਚੰਡੀਗੜ੍ਹ ਦੇ ਲੋਕਾਂ ਦੇ ਵਿੱਚ ਵੀ ਜਿਹੜਾ ਹੈ ਇਸ ਚੀਜ਼ ਨੂੰ ਲੈ ਕੇ ਰੋਸ਼ ਦੇਖਣ ਨੂੰ ਮਿਲ ਰਿਹਾ। ਉੱਥੇ ਹੀ ਜਿਹੜੀ ਵਿਰੋਧੀ ਪਾਰਟੀਆਂ ਹੈ, ਅਗਰ ਕਿਉਂਕਿ ਗੱਲ ਕੀਤੀ ਜਾਵੇ ਚੰਡੀਗੜ੍ਹ ਦੀ ਤੇ ਚੰਡੀਗੜ੍ਹ ਦੇ ਵਿੱਚ ਬੀਜੇਪੀ ਦੀ ਸਰਕਾਰ ਹੈ। ਹਾਲਾਂਕਿ ਬੀਜੇਪੀ ਜਿਹੜਾ ਹੈ ਇਸ ਮਾਮਲੇ ਦੇ ਵਿੱਚ ਚੁੱਪੀ ਸਾਧੀ ਹੋਈ ਹੈ ਬੀਜੇਪੀ ਨੇ, ਮਗਰ ਉੱਥੇ ਹੀ ਅਗਰ ਗੱਲ ਕੀਤੀ ਜਾਵੇ ਕਾਂਗਰਸ ਤੇ ਆਮ ਆਦਮੀ ਪਾਰਟੀ ਲਗਾਤਾਰ ਜਿਹੜਾ ਹੈ ਇਸ ਪੂਰੇ ਮਸਲੇ ਦੀ ਵਿਰੋਧ ਕਰਦਾ ਦਿਖ ਰਿਹਾ ਔਰ ਸਾਫ਼ ਤੌਰ ਤੇ ਕਿਹਾ ਹੈ ਕਿ ਇਹ ਪਾਣੀ ਦਾ ਜਿਹੜੇ ਰੇਟ ਵਧਾਏ ਜਾ ਰਹੇ ਨੇ, ਇਹਨਾਂ ਨੂੰ ਘਟਾਇਆ ਜਾਵੇ, ਕਿਉਂਕਿ ਅਸੀਂ ਤਾਂ ਫ੍ਰੀ ਦੇਣ ਦੀ ਗੱਲ ਕਰ ਰਹੇ ਸਨ, ਮਗਰ ਸਰਕਾਰ ਨੇ ਜਿਹੜਾ ਹੈ ਇਹਨੂੰ ਜਿਹੜਾ ਹੈ ਰੇਟ ਨੂੰ ਵਧਾ ਦਿੱਤਾ ਹੈ ਤੇ ਕਿਤੇ ਨਾ ਕਿਤੇ ਹੁਣ ਗ੍ਰਹਿ ਮੰਤਰਾਲੇ ਨੂੰ ਵੀ ਜਿਹੜਾ ਹੈ ਇਹਦੇ ਬਾਰੇ ਸੋਚਣਾ ਚਾਹੀਦਾ ਹੈ। ਹਾਲਾਂਕਿ ਚਿੱਠੀ ਜਿਹੜੀ ਹੈ ਜ਼ਰੂਰ ਦਿੱਤੀ ਹੈ, ਉਹਦੇ 'ਚ ਜਿਹੜਾ ਹੈ ਹੁਣ ਦੇਖਣਾ ਹੋਵੇਗਾ ਕਿ ਕੀ ਅੱਗੇ ਫੈਸਲਾ ਆਉਂਦਾ ਹੈ, ਮਗਰ ਅੱਜ ਤੋਂ ਜਿਹੜਾ ਹੈ ਚੰਡੀਗੜ੍ਹ ਦੇ ਵਿੱਚ ਜਿਹੜੇ ਪਾਣੀ ਦੇ ਰੇਟ ਹੈ ਉਹ ਕਿਤੇ ਨਾ ਕਿਤੇ ਵੱਧਦੇ ਦਿਖ ਰਹੇ ਨੇ। ਚੰਡੀਗੜ੍ਹ ਤੋਂ ਕੈਮਰਾ ਪਰਸਨ ਸੁਨੀਲ ਦੇ ਨਾਲ ANB news ਲਈ ਅਮਿਤ ਸੇਠ।